ਮਰਨੇ, ਮੈਂ ਤਾਂ ਇਹਦੇ ਵਿੱਚ ਉਹ ਬਣਾਏ ਨੇ ਲੈਗ ਪੀਸ ਲਿੱਗ ਤੇਰੇ ਖਾਣ ਵਾਸਤੇ।
ਉਹ ਬੇਬੇ, ਇਹ ਤਾਂ ਚੱਲ ਮੈਨੂੰ ਵਧੀਆ ਲੱਗਦੇ ਨੇ, ਇੱਕ ਤੂੰ ਤਾਂ ਬਣਾ ਲੇ। ਪਰ ਅੱਜ ਤੋਂ ਬਾਅਦ ਕਿਸੇ ਤੇ ਯਕੀਨ ਨਹੀਂ ਕਰਨਾ। ਯਾਰ ਯਾਰਾਂ ਦੀਆਂ ਬਾਹਾਂ ਹੁੰਦੇ ਤਾਂ ਸੁਣਿਆ ਸੀ, ਯਾਰ ਯਾਰਾਂ ਦੀਆਂ ਬਾਹਾਂ ਕੱਟਦੇ ਹੋਏ ਅੱਜ ਪਹਿਲੀ ਵਾਰ ਦੇਖਿਆ। ਪਰ ਅੱਜ ਤੋਂ ਬਾਅਦ ਕਿਸੇ ਤੇ ਯਕੀਨ ਨਹੀਂ ਕਰਨਾ। ਇਕੱਲੇ ਆਪਦੇ ਸਰੀਰ ਨੂੰ ਤੰਦਰੁਸਤ ਕਰਕੇ ਕੱਲੇ ਕੱਲੇ ਨੂੰ ਭਿੜ ਭਿੜ ਕੇ ਮਾਰੂ ਸਾਲੇ ਨੂੰ, ਕੱਲੇ ਕੱਲੇ ਨੂੰ ਠੋਕੂ। ਅੱਜ ਤਾਂ ਰੱਬ ਨੇ ਵੀ ਸਾਥ ਨਹੀਂ ਦਿੱਤਾ ਮੇਰਾ, ਕੱਲੇ ਗਰੀਬ ਬੰਦੇ ਨੂੰ ਮਾਰ ਕੇ ਧਰ ਗਏ। ਹਾਏ ਹਾਏ, ਬਹੁਤ ਔਖਾ ਦੁਨੀਆਦਾਰੀ ਨਾਲ ਜਿੱਤਣਾ। ਐਦੋਂ ਚੰਗਾ ਤਾਂ ਮੇਰਾ ਬਾਬਾ ਹਾਰੀ ਸੀ। ਪਹਿਲਾਂ ਤੂੰ ਮੇਰਾ ਭਾਈ ਚੱਕ ਲਿਆ, ਹੁਣ ਤੂੰ ਮੈਨੂੰ ਮਾਰਨ ਵਾਲੇ ਛੱਡ ਭੇਜ ਤੇ ਉਰੇ। ਰੱਬਾ, ਪਰ ਮੈਂ ਕੱਲੇ ਕੱਲੇ ਦਾ ਗਿਣ ਗਿਣ ਕੇ ਬਦਲਾ ਲਊਂ, ਕੱਲੇ ਕੱਲੇ ਨੂੰ ਮਾਰੂੰ। ਅੱਜ ਇਹਨਾਂ ਨੇ ਮੈਨੂੰ ਜਿਉਂਦਾ ਛੱਡ ਕੇ ਬਹੁਤ ਵੱਡੀ ਗਲਤੀ ਕਰ ਲਈ। ਭਾਜੀ ਮੈਂ ਦੁੱਗਣੀ ਕਰਕੇ ਮੋੜਨੀ ਆ। ਸ਼ਗਨ ਤਾਂ ਇਹਨਾਂ ਨੇ ਪਾਉਣ ਦੀ ਸ਼ੁਰੂਆਤ ਆਪ ਕਰੀ ਆ। ਸ਼ੇਰਿਆ, ਤੇਰੀ ਮੌਤ ਆਉਣ ਵਾਲੀ ਆ, ਭੱਜ ਲੈ ਜਿੱਥੇ ਭੱਜਿਆ ਜਾਂਦਾ। ਅੱਜ ਤੋਂ ਬਾਅਦ ਟ੍ਰੇਨਿੰਗ ਸ਼ੁਰੂ, ਫੌਜੀਆਂ ਵਾਂਗੂ ਟ੍ਰੇਨਿੰਗ ਲੈਣੀ ਆ। ਮਾਰਨੇ ਆ ਕੱਲੇ ਕੱਲੇ ਠੋਕ ਠੋਕ ਕੇ, ਕੱਲੇ ਕੱਲੇ ਦੇ ਗੋਲੀ ਹਿੱਕ ਵਿੱਚ ਦੀ ਕੱਢਣੀ ਆ, ਹਿੱਕ ਵਿੱਚ ਦੀ ਕੱਢਣੀ ਆ।
ਨਹੀਂ ਭੈਣੇ, ਨਹਾ ਕੇ ਤਾਂ ਆਰਾਮ ਜਿਹਾ ਆ ਗਿਆ, ਸੁੱਤ ਜੀ ਆ ਗਈ ਨਹਾ ਕੇ, ਜੈ ਨੂੰ ਖਾਂਦਾ। ਹੁਣ ਧਰ ਲਈ ਮੈਂ ਸਬਜ਼ੀ ਮੁੰਡੇ ਦੇ ਪਸੰਦ ਦੀ। ਵੀ ਮੈਂ ਤਾਂ ਉਹਦੇ ਡੈਡੀ ਨੂੰ ਕਿਹਾ, ਮੁੰਡਾ ਫਿਰ ਬਾਹਰ ਨੂੰ ਜਾਊਗਾ, ਲੈਗ ਪੀਸ ਲਿਆ ਦੀ, ਲੈਗ ਲੈਗ ਬਣਾਉ, ਲੈਗ ਲੈਗ ਆ ਬਣਾਈ ਪਈ ਆ। ਪਤਾ ਨਹੀਂ ਕਿੱਥੇ ਉੱਜੜ ਗਿਆ ਕਿੱਥੇ ਨਾ। ਆ ਜੇ ਖਾ ਲੈ, ਬਣੀ ਪਈ ਆ ਸਬਜ਼ੀ, ਛੇਤੀ ਆ ਜੇ। ਪਤਾ ਨਹੀਂ ਕਿੱਥੇ ਨਿਕਲ ਜਾਂਦਾ ਕਿੱਥੇ ਨਾ, ਮੁੜ ਕੇ ਨਿਕਲ ਕੇ ਘਰ ਵੜਦਾ ਹੀ ਨਹੀਂ ਹੈਗਾ ਭੈਣੇ। ਬਾਹਲੀ ਜਾਨ ਦੁਖੀ ਕਰ ਲਈ ਉਹਨੇ ਮੇਰੀ। ਦੱਸ ਕਿੱਥੇ ਜਾਵਾਂ ਮੈਂ? ਹੋਰ ਉਹਦਾ ਬਾਪ ਵੀ ਆਉਣ ਵਾਲਾ, ਆ ਕੇ ਹਾਲ ਹਾਲ ਕਰੂਗਾ ਵੀ ਮੁੰਡਾ ਕਿੱਥੇ ਵਗ ਗਿਆ। ਭੈਣ ਦਾ ਖਸਮ ਪਤਾ ਨਹੀਂ ਕਿੱਥੇ ਬਹਿੰਦਾ ਜਾ ਕੇ ਕਿੱਥੇ ਨਾ, ਕਿਹੜੀ ਢਾਣੀ 'ਚ।
ਹੋਰ ਬੇਬੇ, ਠੀਕ ਆ?
ਹਾਂ, ਠੀਕ ਆ। ਆ ਗਿਆ ਤੂੰ?
ਆ ਗਿਆ।
ਕਿੱਥੇ ਵਗ ਗਿਆ ਸੀ?
ਇੱਥੇ ਹੀ ਸੀਗਾ।
ਮੈਂ ਤਾਂ ਕਦੋਂ ਦੀ ਡਿੱਕੀ ਜਾਨੀ ਆ ਤੈਨੂੰ।
ਬਸ ਇੱਥੇ ਹੀ ਸੀਗਾ, ਉਹ ਗਿਰ ਜੇ ਗਿਆ।
ਵੇ ਆ ਕੀ ਵੱਜਿਆ ਵੇ ਤੇਰੇ? ਸੱਟਾਂ ਜਿਹੀਆਂ ਕਿੱਥੋਂ ਖਾ ਕੇ ਆ ਗਿਆ?
ਉਹ ਉੱਥੇ ਗਿਰ ਗਿਆ ਮੈਂ।
ਹਾਏ ਵੇ ਭੈਣ ਦਾ ਖਸਮਾ, ਤੂੰ ਤਾਂ ਗੋਡੇ ਭਨਾਈ ਫਿਰਦਾ।
ਉਹ ਬੇਬੇ, ਕਰਾਂ ਕੀ, ਗਰਮੀ ਬਹੁਤ ਆ, ਮੈਨੂੰ ਤਾਂ ਚੱਕਰ ਆ ਗਏ।
ਹਾਏ ਮੈਂ ਮਰ ਜਾ, ਮੈਂ ਕੀ ਤੇਰੇ ਬਾਪ ਨੂੰ ਦੱਸੂਗੀ ਮਰਨਿਆ।
ਮੈਂ ਕੀ ਲੋਕਾਂ ਨੂੰ ਮੂੰਹ ਦਿਖਾਉਂਗੀ? ਆਲਾ ਤੂੰ ਤੇਰਾ ਪੁੱਤ ਤਾਂ ਬਾਹਰੇ ਗਿਆ ਹੋਇਆ ਸੀ, ਤੂੰ ਤਾਂ ਹੋਰ ਹੀ ਕੁਛ ਲੱਗ ਗਿਆ ਕਰਨ ਆ ਕੇ ਉਰੇ।
ਉਹ ਉਹ ਬੇਬੇ, ਮੈਂ ਕੀ ਕਰਾਂ?
ਆਹ ਨਸ਼ੇੜੀਆਂ ਜਿਹੇ ਤੇ ਢਾਣੀਆਂ 'ਚ ਖੜਨ ਲੱਗ ਗਿਆ ਤੂੰ ਤਾਂ।
ਉਹ ਕਿੱਥੇ ਬੇਬੇ?
ਤੂੰ ਮੂੰਹ ਸਿਰ ਬਣਾ ਕੇ ਆ ਗਿਆ ਤੂੰ ਤਾਂ। ਮਰਨਿਆ, ਮੈਂ ਤਾਂ ਇਹਦੇ ਵਿੱਚ ਉਹ ਬਣਾਏ ਨੇ ਲੈਗ ਪੀਸ ਲੈਗ ਤੇਰੇ ਖਾਣ ਵਾਸਤੇ।
ਉਹ ਬੇਬੇ, ਇਹ ਤਾਂ ਚੱਲ ਮੈਨੂੰ ਵਧੀਆ ਲੱਗਦੇ ਨੇ, ਇੱਕ ਤੂੰ ਤਾਂ ਬਣਾ ਲਏ। ਉਹ ਮੈਂ ਬਾਹਰੇ ਏਸੀ 'ਚ ਲੱਗੇ ਰਹਿੰਦੇ ਨੇ 24 ਘੰਟੇ, ਠੰਡ ਰਹਿੰਦੇ ਨੇ।
ਵੇ ਤੈਨੇ ਬਾਹਰੇ ਜਾਣਾ, ਤੂੰ ਤਾਂ ਮੂੰਹ ਮੱਥਾ ਬਣਾ ਕੇ ਆ ਗਿਆ ਲੋਕਾਂ ਤੋਂ। ਮੈਂ ਕੀ ਕਰਾਂ ਕੰਢਾ ਤੈਨੂੰ ਮਰਨਿਆ ਮਰਨਿਆ।
ਉਹ ਬੇਬੇ, ਉਰੇ ਸੱਟ ਵੱਜੀ ਓਏ, ਆਏ
ਹੁਣ ਮੈਂ ਤੇਰੇ ਬਾਪ ਨੂੰ ਕੀ ਦੱਸੂ?
ਆਏ।
ਮੈਂ ਤਾਂ ਇੰਨਾ ਉਹਨੂੰ ਕਹਿੰਦੀ ਆ।
ਉਹ ਬੇਬੇ, ਇੱਕ ਤਾਂ ਮੇਰੇ ਸੱਟ ਵੱਜੀ, ਉਹ ਤੋਂ ਤੂੰ ਹੋਰ ਮਗਰ ਪੈ ਗਈ।
ਵੇ ਹੋਰ ਕੀ ਰੋਵਾਂ ਜੰਮਣ ਵਾਲਿਆਂ ਨੂੰ ਆਪਦਿਆਂ ਨੂੰ?
ਇਹ ਤਾਂ ਮੈਂ ਬਾਹਰੇ ਚੰਗਾ ਸੀ, ਮੈਂ ਤਾਂ ਬਾਹਰੇ ਲੰਘ ਜਾਂਦਾ।
ਵੇ ਮਰਨਿਆ, ਜੇ ਏਸੀ ਹੁੰਦਾ ਮੈਂ ਤੈਨੂੰ ਏਸੀ ਚ ਵਾੜ ਦਿੰਦੀ। ਮੈਂ ਤਾਂ ਤੈਨੂੰ ਐ ਕਹਿੰਦੀ ਸੀ ਮੈਂ ਤੈਨੂੰ ਫੇਰ ਤੋਰੂੰਗੀ ਬਾਹਰੇ, ਫੇਰ ਆਵੇਂਗਾ ਕੁਛ ਬਣ ਕੇ। ਤੂੰ ਤਾਂ ਇੱਥੇ ਮੂੰਹ ਸਿਰ ਬਣਾਉਣ ਲੱਗ ਗਿਆ ਮਰਨਿਆ।
ਉਹ ਹੁਣ ਬੇਬੇ ਮੈਂ ਕੀ ਕਰਾਂ?
ਹੈ ਮੈਂ ਕੀ ਕਰਾਂ, ਮੈਂ ਕੀ ਕਰਾਂ? ਮਰ ਜਾ, ਪੈ ਜਾ ਉੱਥੇ ਹਵਾ 'ਚ।
ਗਰਮੀ ਨਹੀਂ ਝੱਲੀ ਜਾਂਦੀ, ਗਰਮੀ ਨਹੀਂ ਝੱਲੀ ਜਾਂਦੀ।
ਰੋਟੀ ਲਿਆਉਣੀ ਆ ਬਣਾ ਕੇ, ਫੇਰ ਮਾਰ ਲਈ, ਖਾ ਲਈ।
ਮੈਂ ਤਾਂ ਬਾਹਰੇ ਚੰਗਾ ਸੀ, ਮੈਂ ਨਹੀਂ ਮੁੜ ਕੇ ਆਉਂਦਾ ਹੁਣ, ਮੈਂ ਤਾਂ ਜਦੋਂ ਇੱਕ ਵਾਰ ਵਗ ਗਿਆ।
ਹੁਣ ਮੁੱਜਣੀ ਨਾ ਕਿਤੇ ਬਾਹਰ ਨਾ ਵਗ ਜੀ ਢਾਣੀ 'ਚ ਕਿਤੇ, ਤੇਰਾ ਬਾਪ ਮੈਨੂੰ ਗਾਲਾਂ ਦਊਗਾ ਵੀ ਕਿੱਥੇ ਵਗ ਗਿਆ। ਹੁਣ ਕਹਿੰਦਾ ਤੇ ਮੱਲਮ ਮੁੱਲਮ ਫੂਕ ਲਾ, ਤੇਲ ਤੂਲ ਲਾ ਲਾ ਤੱਤਾ ਕਰਕੇ, ਮੈਂ ਲਿਆਉਣੀ ਆ। ਲੈ ਲੈ ਪੁੱਤ, ਪਾਣੀ ਪੀ ਲਾ, ਪਾਣੀ ਪੀ ਲਾ ਪੁੱਤ। ਮੇਰਾ ਤਾਂ ਇੰਨਾ ਬੀਪੀ ਵੱਧ ਗਿਆ ਸੀ, ਮੈਂ ਤਾਂ ਤੈਨੂੰ ਇੰਨੀਆਂ ਗਾਲਾਂ ਕੱਢੀਆਂ।
ਲੈ ਬੇਬੇ, ਉਰੇ ਬਹਿ ਜਾ ਤੂੰ।
ਹੋਰ ਪੁੱਤ, ਮੇਰਾ ਸੁਭਾਅ ਤਾਂ ਬਹੁਤ ਠੰਡਾ ਹੈਗਾ, ਮੈਂ ਕੀ ਕਰਾਂ ਜੇ ਤੂੰ ਮੈਨੂੰ ਦੁਖੀ ਕਰ ਦਿੰਦਾ, ਮੈਂ ਫੇਰ ਉਹ ਹੋ ਜਾਂਦੀ ਆ।
ਚੱਲ ਕੋਈ ਨੀ ਬੇਬੇ,
ਮੇਰਾ ਬੀਪੀ ਵੱਧਦਾ ਬਹੁਤ, ਤੂੰ ਜਾਇਆ ਨਾ ਕਰ ਪੁੱਤ ਬਾਹਰੇ।
ਮੈਂ ਸਮਝਦਾ ਬੇਬੇ ਤੇਰੀਆਂ ਗੱਲਾਂ ਵੀ,
ਹੋਰ ਅੱਜ ਕੱਲ ਵਕਤ ਨਹੀਂ ਹੈਗਾ ਪੁੱਤ ਬਾਹਰੇ ਜਾਣ ਦਾ, ਘਰੇ ਰਹਿੰਦੇ ਹੁੰਦੇ ਨੇ ਬੱਚੇ।
ਉਹ ਤਾਂ ਤੇਰੀ ਗੱਲ ਸਹੀ ਹੈ ਬੇਬੇ।
ਹੋਰ ਮੈਂ ਤਾਂ ਤੜਕੇ ਦੀ ਚੌਈ ਚੌਈ ਫਿਰਦੀ ਆ। ਤੇਰਾ ਬਾਪੂ ਕਹਿੰਦਾ ਮੁੰਡੇ ਨੂੰ ਆ ਸਬਜ਼ੀ ਬਣਾ ਦੀ ਖਵਾ ਕੇ ਲੈਗਾਂ ਦੀ। ਮੈਂ ਉਹ ਲੈਗ ਬਣਾ ਲੈ ਪੁੱਤ ਤੇਰੇ ਵਾਸਤੇ। ਮੈਂ ਲੈ ਮੁੰਡੇ ਨੂੰ ਖਵਾਉਂਗੀ, ਤੂੰ ਸੱਟਾਂ ਖਾ ਕੇ ਆ ਗਿਆ, ਮੇਰਾ ਵੀ ਦਿਲ ਪੁੱਛਿਆ ਨਹੀਂਗਾ ਹੈ।
ਉਹ ਬੇਬੇ ਤੂੰ ਚੱਲ ਰੋ ਨਾ ਤੂੰ, ਕੋਈ ਗੱਲ ਨੀ।
ਹੋਰ ਮੈਂ ਕੀ ਕਰਾਂ? ਤੂੰ ਮੈਨੂੰ ਛੱਡ ਕੇ ਫੇਰ ਬਾਹਰੇ ਵਗ ਜਾਏਗਾ, ਮੈਂ ਕਿਵੇਂ ਜਾਊਂਗੀ ਤੇਰੇ ਤੋਂ ਮਗਰੋਂ?
ਉਹ ਨਹੀਂ ਜਾਂਦਾ, ਹੁਣ ਨਹੀਂ ਜਾਂਦਾ ਮੈਂ, ਹੁਣ ਨਹੀਂ ਜਾਂਦਾ ਕਿਸੇ ਪਾਸੇ,
ਹੈ ਤੇਰਾ ਬਾਪੂ ਉਹ ਪੀਣ ਲੱਗ ਗਿਆ, ਮੈਂ ਦੱਸ ਕੀ ਕਰਾਂ?
ਹੁਣ ਨਹੀਂ ਜਾਂਦਾ,
ਰੱਜ ਕੇ ਸ਼ਰਾਬ ਨਾਲ ਉਹ ਮਾਰਦਾ ਲਲਕਾਰੇ ਰੋਜ਼ ਦੇ ਰਾਤ ਨੂੰ।
ਹੁਣ ਨਹੀਂ ਜਾਂਦਾ। ਹੁਣ ਮੈਂ ਉਰੀ ਕੋਈ ਕੰਮ ਸ਼ੁਰੂ ਕਰੂੰਗਾ, ਉਰੀ ਰਹੂੰਗਾ, ਤੂੰ ਟੈਨਸ਼ਨ ਨਾ ਲੈ।
ਕੋਈ ਵੇ ਪੁੱਤ, ਆਪਾਂ ਨੇ ਤਾਂ ਉਹ ਠੰਡਾ ਕਮਰਾ ਕਰਨ ਵਾਲਾ ਲਵਾਉਣਾ ਸੀ, ਫਿਰ ਤੂੰ ਕਹਿੰਦਾ ਮੈਂ ਉਰੀ ਰਹੂੰਗਾ।
ਉਹ ਹੋਰ ਉਹ ਲਵਾ ਲਾਂਗੇ, ਕੋਈ ਗੱਲ ਨਹੀਂ, ਪੈਸਾ ਬਥੇਰਾ ਆਪਾਂ ਨੂੰ, ਕੋਈ ਟੈਨਸ਼ਨ ਨਾ ਲੈ।
ਫਿਰ ਕਿਸੇ ਚੰਗਾ ਜਿਹਾ ਕੰਮ ਦੇਖ ਲੈ ਪੁੱਤ, ਆਏ ਨਾ ਖੜਿਆ ਨਾ ਕਰ ਮੁੰਡਿਆਂ 'ਚ, ਮੇਰਾ ਦਿਲ ਡਰਨ ਲੱਗ ਜਾਂਦਾਗਾ।
ਹੋਰ ਮੈਂ ਕੰਮ ਦੇਖਦਾ ਕੋਈ ਆਪਦਾ। ਉਹ ਕੋਈ ਨੀ, ਤੂੰ ਟੈਨਸ਼ਨ ਨਾ ਲੈ।
ਹੋਰ ਪੁੱਤ, ਕੋਈ ਚੰਗਾ ਜਿਹਾ ਕੰਮ ਦੇਖ ਲੈ।
ਹੋਰ ਚੰਗਾ ਜਿਹਾ ਕੰਮ ਦੇਖ ਲੈ।
ਹੋਰ ਰੋਟੀ ਪਾਣੀ ਖਾ ਲੈ ਪੁੱਤ। ਮੈਂ ਤਾਂ ਪੁੱਤ ਉਹੀ ਬਸ ਤੈਨੂੰ ਗੁੱਸੇ 'ਚ ਗਾਲਾਂ ਨਿਕਲ ਗਈਆਂ ਮੇਰੇ ਪੁੱਤ ਨੂੰ। ਚੰਗਾ, ਰੋਟੀ ਰੋਟੀ ਖਾ ਲੈ, ਲਿਆ ਮੈਂ ਰੋਟੀ ਪਾ ਕੇ ਪੁੱਤ।
ਕੋਈ ਨੀ, ਰੋਟੀ ਰੋਟੀ ਦਾ ਨੀ ਭੁੱਖ ਜੀ ਹੈਗੀ ਮੈਨੂੰ, ਜਦੋਂ ਭੁੱਖ ਲੱਗੀ ਮੈਂ ਆਪੇ ਖਾ ਲੂੰਗਾ। ਇੱਕ ਮੈਂ ਤੜਕੇ ਤੋਂ ਭੱਜਣ ਜਾਇਆ ਕਰੂੰਗਾ, ਉਹਦਾ ਸਰੀਰ ਕਣੀ ਧਿਆਨ ਦੇਣਾ ਬੇਬੇ, ਮੇਰਾ ਸਰੀਰ ਜਮਾ ਡਾਊਨ ਜਾਂਦਾ ਉਰੇ ਆ ਕੇ।
ਹੋਰ ਪੁੱਤ,
ਉੱਥੇ ਤਾਂ ਮੈਂ ਕੰਮ ਧੰਦਾ ਕਰ ਵੀ ਲੈਣਾ, ਉਰੇ ਆ ਕੇ ਕੰਮ ਧੰਦਾ ਵੀ ਨਹੀਂ ਹੁੰਦਾ, ਗਰਮੀ ਦੇਖ ਲੈ ਕਿੰਨੀ ਆ।
ਚੱਲ ਭੱਜਿਆ ਕਰ ਪੁੱਤ, ਸਵੇਰੇ ਸਵੇਰੇ ਭੱਜਿਆ ਕਰ, ਸਵੇਰੇ ਸਵੇਰੇ ਜਾ ਕੇ ਭੱਜਿਆ ਕਰ।
ਹੋਰ ਹਾਂ, ਹੁਣ ਅੱਜ ਦੋ ਚਾਰ ਬਦਾਮ ਭਿਓ ਦਿਆ ਕਰ, ਮੈਂ ਤੜਕੇ ਖਾ ਕੇ ਪੀਊਂਗਾ।
ਪਿਓ ਦਿਆ ਕਰੂ ਪੁੱਤ, ਵਿੱਚ ਮੱਕੀ ਉਹ ਵੀ ਪਿਓ ਪੁੱਤ, ਕਣਕ ਦੀ ਮੁੱਠੀ, ਛੋਲੇ ਵੀ ਚਰਿਆ ਕਰੇਗਾ ਪੁੱਤ।
ਹੋਰ ਹਾਂ, ਉਹ ਵੀ ਭਿਓ ਦਿਆ ਕਰ ਬੇਬੇ। ਹੋਰ
ਕਹਿੰਦੇ ਛੋਲੇ ਵੀ ਚਰ ਕੇ ਤਾਕਤ ਪੈ ਜਾਂਦੀ ਆ।
ਹੋਰ
ਛੋਲੇ ਕਿਲੋ ਪਿਆ ਕਰਾਂਗਾ, ਅੱਧਾ ਕਿਲੋ?
ਇੰਨੇ ਦਾ ਕਾਹਨੂੰ, ਇੱਕ ਮੁੱਠੀ ਕੁ ਭਿਓ ਦਿਆ ਕਰ।
ਬਦਾਮ ਕਿੰਨੇ ਭਿਓਇਆ ਕਰਾਂ?
ਚਾਰ ਕੁ ਬਦਾਮ ਭਿਓ ਦਿਆ।
ਚਾਰ ਕੁ ਬਦਾਮ, ਮੁੱਠੀ ਛੋਲਿਆਂ ਦੀ, ਹੈਂ?
ਹਾਂ।
ਫਿਰ ਰਗੜ ਕੇ ਦਿਆ ਕਰਾਂ ਤੈਨੂੰ ਮੈਂ?
ਨਾ ਹੀ ਖਾ ਲਿਆ ਕਰੂੰ ਮੈਂ ਛਿੱਲ ਕੇ, ਕੋਈ ਗੱਲ ਨਹੀਂ।
ਚੰਗਾ ਪੁੱਤ, ਫਿਰ ਤੂੰ ਤਕੜਾ ਹੋ ਜਾਏਗਾ।
ਹੋਰ।
ਚੰਗਾ ਪੁੱਤ, ਫਿਰ ਮੈਂ ਕਰ ਦਿਆ ਕਰੂੰ। ਤੇਰੇ ਬਾਪੂ ਤੋਂ ਰਗੜਾ ਲਵਾਇਆ ਕਰਾਂ ਕਿ ਮੈਂ ਲਾ ਦਿਆ ਕਰਾਂ?
ਤੂੰ ਹੀ ਲਾ ਦਿਆ ਕਰੀਂ ਕੋਈ।
ਚਲ ਮੈਂ ਲਾ ਦਿਆ ਕਰੂੰ।
ਜਿਵੇਂ ਚਟਨੀ ਕੁੱਟਦੇ ਹੁੰਦੇ ਨੇ, ਉਵੇਂ।
ਮੇਰੇ ਨਾਲ ਕੰਮ ਤਾਂ ਕਰਾ ਦਿਆ ਕਰੇਂਗਾ ਫਿਰ?
ਹਾਂ, ਕੋਈ ਨਹੀਂ।
ਪੋਚਾ ਲਾ ਦਿਆ ਕਰੀਂ ਪੁੱਤ।
ਬਸ ਕੋਈ ਚੱਕਰ ਨਹੀਂ।
ਹਾਂ, ਮੈਂ ਝਾੜੂ ਲਾ ਦਿਆ ਕਰੂੰ, ਤੂੰ ਪੋਚਾ ਲਾ ਦਿਆ ਕਰੀਂ। ਮੈਂ ਤਾਂ ਮੰਨਦਾ ਨਹੀਂ ਪੁੱਤ।
ਹੁਣ ਉਰੀ ਆ ਮੈਂ।
ਚੰਗਾ।
ਬਸ ਮੈਂ ਤੜਕੇ ਠਾਲ ਦੀਂ ਹੁਣ ਸਾਜਰੇ, ਮੈਂ ਕਿਤੇ ਉੱਠਿਆ ਨਾ।
ਚੰਗਾ। ਚੰਗਾ, ਮੈਂ ਠਾਲ ਦੂੰ।
ਊਂ ਤਾਂ ਮੈਂ ਅਲਾਰਮ ਲਾ ਕੇ ਪਾਊਂਗਾ।
ਚੰਗਾ ਪੁੱਤ।
ਚੱਲ ਮੈਨੂੰ ਆਰਾਮ ਕਰ ਲੈਣ ਦੇ ਹੁਣ ਤੂੰ।
ਚੰਗਾ ਪੁੱਤ, ਪੈ ਜਾ।
ਤੂੰ ਕੰਮ ਧੰਦਾ ਕਰ ਲੈ।
ਚੰਗਾ ਪੁੱਤ, ਚੰਗਾ, ਚੰਗਾ, ਪੈ ਜਾ, ਪੈ ਜਾ।
ਠੀਕ ਆ।
ਮੈਂ ਨਹੀਂ ਛੇੜਦੀ, ਨਾ, ਮੈਂ ਨਹੀਂ ਛੇੜਦੀ ਤੈਨੂੰ।
ਚੰਗਾ। ਯਾਰ ਮੈਂ ਤਾਂ ਯਾਰ ਊਂ ਗਲਤ ਪੰਗੇ ਲਈ ਜਾਂਦਾ ਇਹਨਾਂ ਨਾਲ। 4 ਦਿਨ ਲਈ ਬਾਹਰੋਂ ਆਇਆ, ਉਰੇ ਮਾਂ ਬਾਪ ਦੀ ਸੇਵਾ ਕਰਦਾ, ਨਾਲੇ ਸਵਾਦ ਲੈ ਕੇ ਜਾਂਦਾ ਯਾਰ ਜ਼ਿੰਦਗੀ ਦਾ। ਚਾਰ ਪੈਸੇ ਨੇ ਉਡਾ ਕੇ ਲੰਘ ਜਾਂਦੇ ਆ। ਓਏ ਹੋਰ ਯਾਰ, ਮੇਰਾ ਇੱਕ ਭਰਾ ਤਾਂ ਮਾਰਤਾ, ਕਿਤੇ ਸਾਲੇ ਮੈਨੂੰ ਮਾਰਤਾ ਇਹਨਾਂ ਨੇ, ਇਹਨਾਂ ਦੇ ਕਿਹੜਾ ਕੁਝ ਜਾਣਾਗਾ। ਇਹਨਾਂ ਨੇ ਤਾਂ ਇੱਕ ਬੰਦੇ ਪਹਿਲਾਂ ਹੀ ਮਾਰ ਰੱਖੇ ਨੇ, ਉਹਨਾਂ ਦਾ ਵੀ ਨਹੀਂ ਪਤਾ ਲੱਗਾ, ਮੇਰਾ ਵੀ ਨਹੀਂ ਪਤਾ ਲੱਗਣਾ। ਓਏ ਹੋਰ ਮੇਰੀ ਮਾਂ ਬਾਪ ਦੀ ਬੁਢਾਪਾ ਰੁਲ ਜੂ, ਮੇਰੀ ਜਵਾਨੀ ਰੁਲ ਜੂਗੀ ਯਾਰ। ਨਾਲੇ ਗੈਬੀ ਦੀ ਮਾਂ ਦਾ ਵੀ ਸਹਾਰਾ ਕੋਈ ਹੋਣਾ ਚਾਹੀਦਾ। ਇਹਨਾਂ ਨੇ ਜੇ ਮੈਨੂੰ ਹੀ ਮਾਰਤਾ, ਫਿਰ ਇਹਨਾਂ ਦਾ ਕੌਣ ਧਿਆਨ ਰੱਖੂਗਾ ਯਾਰ। ਚੱਲ ਛੱਡ ਪਰਾਂ ਇਹਨਾਂ ਦਾ ਖਹਿੜਾ ਯਾਰ। ਓਹੋ, ਇਹਨਾਂ ਤੋਂ ਮਾਫੀ ਮੰਗ ਲਾਂਗੇ ਜੇ ਮੈਨੂੰ ਮਾਰਨਾ ਏ ਯਾਰ। ਹੁਣ ਗੇੜੇ ਗੂੜੇ ਤਾਂ ਕੱਢਣੇ ਬਣਦੇ ਨੇ ਯਾਰ, ਰੋਜ਼ ਇੱਕ ਅੱਧਾ ਗੇੜਾ ਤਾਂ ਕੱਢ ਕੇ ਜਾਇਆ ਕਰਾਂਗੇ ਸ਼ਾਮ ਨੂੰ। ਉਹ ਹੋਰ ਯਾਰ, ਸਰੀਰ ਜਮਾ ਡਾਊਨ ਜਾਈ ਜਾਂਦਾ ਉਰੇ ਆ ਕੇ। ਇੱਕ ਦਿਨ ਤਾਂ ਊਈਂ ਸਾਲਾ ਚੱਕਰ ਜਿਹੇ ਆਈ ਜਾਂਦੇ ਸੀਗੇ। ਨਾਲੇ ਇੱਕ ਗੱਲ ਹੋਰ, ਉਹਨਾਂ ਮੂਹਰੇ ਮੇਰਾ ਸਰੀਰ ਜਮਾ ਨਹੀਂ ਕੰਮ ਦਾ ਰਿਹਾ। ਆਪਾਂ ਹੁਣ ਸਰੀਰ ਨੂੰ ਵੀ ਤਾਕਤਵਰ ਬਣਾਉਣਾ ਗਾ। ਵੈਸੇ ਤਾਂ ਉਹਨਾਂ ਦਾ ਖਹਿੜਾ ਛੱਡਤਾ ਆਪਾਂ, ਚੱਲ ਕੋਈ ਨਹੀਂ, ਪਰ ਫਿਰ ਵੀ ਸਰੀਰ 'ਚ ਜਾਨ ਮੁੱਤੀ ਮਾੜੀ ਮੋਟੀ ਤਾਂ ਚਾਹੀਦੀ ਆ। ਓਏ, ਆਹ ਸਾਲਾ ਸੇਰੇ ਦਾ ਬੰਦਾ ਉਰੇ ਕੀ ਕਰਦਾ ਓਏ? ਖੜ ਜਾ, ਕੋਈ ਕੰਮ ਗੜਬੜ ਲੱਗਦੀ ਮੈਨੂੰ। ਲੁਕ ਲੁਕ ਕੇ ਚੱਲਦੇ ਆ ਇਹਦੇ ਮਗਰ। ਉਹ ਜਾਂਦਾ ਸਾਲਾ ਓਏ, ਇਹ ਸਾਲਾ ਇੱਧਰ ਨੂੰ ਪਟੜੀ ਕਨੀ ਨੂੰ ਕੀ ਕਰਨ ਜਾਂਦਾ?
ਮੇਰਾ ਨਾਲ ਦਾ ਨਹੀਂ ਆਇਆ, ਉੱਤੋਂ ਮੋਟਰਸਾਈਕਲ ਖਰਾਬ ਹੋ ਗਿਆ। ਚੱਲ ਕੋਈ ਨਹੀਂ, ਰੱਬ ਦਾ ਨਾਂ ਲੈ ਕੇ ਵਗ ਚੱਲ।
ਉਹ ਬਾਈ, ਮੇਰਾ ਸਮਾਨ ਦੇ, ਉਹ ਕਿੱਥੇ ਆ?
ਬਾਈ,
ਮੈਂ ਤਾਂ ਬਾਹਲੀ ਤੋੜ ਲੱਗੀ ਪਈ ਆ, ਮੈਂ ਤਾਂ ਮਰਨ ਵਾਲਾ ਹੋਇਆ ਪਿਆ ਗਾ। ਸਮਾਨ ਦੇ ਬਾਬੇ ਉਹ ਪੈਸੇ ਮੈਂ ਤਾਂ ਆਪ ਇੱਥੇ ਕਿਸੇ ਨੂੰ ਲੁੱਟਣ ਨੂੰ ਬੈਠਾ, ਉਹ ਤੈਨੂੰ ਅਗਲੀ ਵਾਰ ਪੱਕਾ ਦੇ ਦੂੰ।
ਤੂੰ। ਬਾਈ, ਪਹਿਲਾਂ ਪੈਸੇ ਦੇ। ਬਾਈ, ਪਹਿਲਾਂ ਤਾਂ ਪੈਸੇ ਦਿੱਤੇ ਨੇ, ਹੁਣ ਬੜੇ ਖੜ ਜਾ, ਦਿੰਨਾ ਯਾਰ।
ਅਗਲੀ ਵਾਰ ਪੱਕਾ ਦੇ, ਤੂੰ ਮੈਨੂੰ ਸਮਾਨ ਦੇ। ਹੋਇਆ ਪਿਆ, ਜਾ ਜੀ।
ਪਹਿਲਾਂ ਵਾਲੇ ਤਾਂ ਪੈਸੇ ਦਿੱਤੇ ਨਹੀਂ ਯਾਰ,
ਕੋਈ ਨਾ, ਕੋਈ ਨਾ, ਮੈਂ ਇੱਥੇ ਲੁੱਟਣ ਨਹੀਂ ਬੈਠਾ, ਮੈਂ ਤੈਨੂੰ ਅਗਲੀ ਵਾਰ ਪੱਕਾ ਦੇ।
ਇੱਕ ਮਿੰਟ। ਸਮਾਨ ਚ ਭਰਿਆ ਹੋਇਆ, ਬਸ ਇਹਨੂੰ ਦੇਖ ਕੇ ਲਾ ਲਈ ਯਾਰ। ਚੱਲ ਚੰਗਾ।
ਓਏ, ਇਹ ਤਾਂ ਸਾਲਾ ਗੜਬੜ ਕਰਕੇ ਭੱਗ ਗਿਆ ਓਏ।
ਯਾਰ ਕੰਮ ਖਰਾਬ ਕਰ ਗਿਆ ਓਏ। ਓ ਯਾਰ, ਪੰਜਾਬ ਦੀ ਜਵਾਨੀ ਕਿੱਧਰ ਨੂੰ ਰੁਲ ਰਹੀ ਆ ਯਾਰ? ਬਾਹਰ ਤਾਂ ਇਦੋਂ ਇੰਨਾ ਮਾੜਾ ਹਾਲ ਹੈ ਨਹੀਂ, ਉਰੇ ਸਾਲਾ ਬਾਹਲਾ ਜ਼ਿਆਦਾ ਮਾੜਾ ਹਾਲ ਆ। ਇਹਦੇ ਵਰਗੇ ਡੀਲਰ ਸਾਲੇ ਆਪਦੇ ਪੈਸੇ ਬਣਾਉਣ ਦੇ ਮਾਰੇ ਜਵਾਕਾਂ ਨੂੰ ਗਲ ਰਹੇ ਨੇ ਯਾਰ। ਕਿੰਨਾ ਸੋਹਣਾ ਗੱਭਰੂ ਜਵਾਨ ਮੁੰਡਾ ਰੋਲ ਕੇ ਰੱਖਤਾ ਇਹਨਾਂ ਨੇ। ਜਮਾਂ ਮੇਰੇ ਭਾਈ ਵਰਗਾ ਓਏ, ਗੈਰੀ ਵਰਗਾ। ਇਹ ਗੇਮ ਆ ਡਰੱਗ ਦੀ, ਨਾ ਖੇਡ ਇਸ਼ਕ ਦਾ, ਮਾਰ ਦਿੰਦੀ ਆ ਬਗਾਨਾ ਪੁੱਤ, ਜਿੰਦਾ ਨਹੀਂ ਉਹ ਛੱਡਦਾ, ਜਿੰਦਾ ਨਹੀਂ ਉਹ ਛੱਡਦਾ। ਇਹ ਗੇਮ ਆ ਡਰੱਗ ਦੀ, ਨਾ ਖੇਡ ਇਸ਼ਕ ਦਾ। ਹੁਣ ਇਹਦਾ ਖਾਤਮਾ ਕਰਨ ਲਈ ਦੁਬਾਰਾ ਉੱਠਣਾ ਹੀ ਪੈਣਾ। ਛੱਡ ਮਾਪਿਆਂ ਨੂੰ, ਛੱਡ ਰਿਸ਼ਤੇਦਾਰਾਂ ਨੂੰ, ਖਹਿੜਾ ਛੱਡ ਦੁਨੀਆ ਦਾ, ਚਾਹੇ ਦੀ ਆਪ ਕੁਰਬਾਨ ਹੋਣਾ ਪਵੇ, ਪਰ ਮਾਰ ਕੇ ਛੱਡੂ ਇਹਨਾਂ ਨੂੰ। ਚਿੱਟੇ ਨੂੰ ਜੜੋਂ ਖਤਮ ਕਰਨਾ, ਜੜੋਂ ਖਤਮ ਕਰਨਾ। ਯਾਰ ਠੰਡ ਈ ਬਹੁਤ ਆ, ਮੇਰਾ ਤਾਂ ਉੱਠਣ ਨੂੰ ਜੀ ਨਹੀਂ ਕਰਦਾ ਸੀ। ਓਏ ਚੱਲ ਫਿਰ ਵੀ ਭੱਜਣਾ ਤਾਂ ਪਊਗਾ, ਨਜ਼ਾਰੇ ਤਾਂ ਲੈਣੇ ਨੇ ਜ਼ਿੰਦਗੀ ਦੇ, ਸਰੀਰ ਨੂੰ ਵੀ ਕਾਇਮ ਕਰਨਾ। ਸਾਲੀ ਸਰੀਰ 'ਚ ਤਾਂ ਜਾਨ ਹੀ ਨਹੀਂ ਰਹੀ ਆ। ਪਹਿਲਾਂ ਜਦੋਂ ਮੈਂ ਫੌਜ ਦੀ ਤਿਆਰੀ ਕਰਦਾ ਸੀ, 100-100 ਸੈੱਟ ਡੰਡ ਦੇ ਲਾ ਦਿੰਦਾ ਸੀ, ਹੁਣ ਸਾਲੇ 10 ਮਸਾਂ ਲੱਗਦੇ ਨੇ। ਸਰੀਰ 'ਚ ਉਹ ਗੱਲਬਾਤ ਨਹੀਂ ਰਹੀ। ਮੈਨੂੰ ਲੱਗਦਾ ਖੁਰਾਕ ਆਪਾਂ ਨੂੰ ਤੇਜ਼ ਕਰਨੀ ਪੈਣੀ ਆ ਹੁਣ।
ਜੀ ਆ ਜਾਓ ਫਿਰ। ਚੱਲੀਏ ਬਾਈ ਜੀ।
ਉੱਪਰੋਂ ਆਹੀ ਘਰ ਆ ਉਹਦਾ। ਚੱਲੀਏ ਬਾਈ ਜੀ। ਚਲੋ ਜੀ।
ਚੱਲੀਏ ਬਾਈ। ਹੈਗਾ ਕੋਈ ਘਰੇ? ਕਿਆ ਮਾਤਾ?
ਠੀਕ ਆ।
ਕਿਵੇਂ ਮਾਤਾ?
ਠੀਕ ਆ ਭਾਈ।
ਉਹ ਫਿਰ ਮਾਤਾ ਸਲਾਰੂ ਜਿਹਾ ਮੇਰੇ ਪਿੱਛੇ ਲਾਤਾ ਤੈਂ, ਹੈਂ?
ਐਂ ਲਾਉਣਾ ਪੈਂਦਾ ਫਿਰ।
ਨਵੇਂ ਸਲਾਰੂ ਲਾਤੇ ਹੈ, ਤੈਨੂੰ ਪੁਰਾਣੇ ਦਾ ਪਤਾ ਨਹੀਂ ਕੀ ਗੱਲ ਹੋਈ ਦੀ, ਨਾਲੇ ਤੈਨੂੰ ਪਤਾ ਨਾ ਫੇਰ ਨਵਾਂ ਕਿਉਂ ਲਾ ਲਿਆ?
ਸਾਰਾ ਪਤਾ ਹੈਗਾ।
ਦੇਖ ਮਾਤਾ, ਉਹਨੇ ਸਾਡੇ ਨਾਲ ਪੰਗਾ ਲਿਆ, ਅਸੀਂ ਉਹਨੂੰ ਨਹਿਰ 'ਚ ਮਾਰ ਕੇ ਸਿੱਟਤਾ, ਹੁਣ ਐ ਨਹੀਂ ਪਤਾ ਕਿੱਥੇ ਰੁੜ ਗਿਆ ਹੋਣਾ।
ਉਹ ਨਾ ਉਹਨੂੰ ਕੁਛ ਹੋਵੇ, ਨਾ ਉਹ ਮਰਿਆ ਹੈਗਾ।
ਉਹ ਤਾਂ ਮਾਤਾ, ਮਾਤਾ, ਉਹਦੀ ਤਾਂ ਹੁਣ ਲਾਸ਼ ਹੀ ਨਹੀਂ ਦੇਖੀ।
ਠੀਕ ਹੈ। ਨਹੀਂ, ਉਹਦੀ ਲਾਸ਼ ਵੀ ਨੀ ਨਿਕਲਦੀ।
ਤਾਂ ਗੋਤਾ ਗੋਤਾ ਹੋਣੇ
ਠੀਕ ਹੈ।
ਮਾਤਾ, ਉਹਦਾ ਇੰਨਾ ਗਰੂਰ ਹੈ, ਸਾਡੇ ਨਾਲ ਪੰਗਾ ਲਿਆ ਉਹਨੇ। ਮੈਂ ਉਹਨੂੰ ਸਮਝਾਇਆ ਤੇ ਉਹ ਫਿਰ ਵੀ ਮੈਨੂੰ ਘਰੇ ਮਾਰਨ ਆਇਆ। ਜੋ ਨਾ ਆਉਂਦਾ, ਉਹ ਹੁਣ ਤੇਰੇ ਕੋਲ ਬਚਿਆ ਹੁੰਦਾ, ਉਹ ਤਾਂ ਨਹਿਰ 'ਚ ਮਾਰ ਕੇ ਸਿੱਟਤਾ।
ਉਹ ਸਿੱਟਤਾ ਮਾਤਾ।
ਮੁੜ ਕੇ ਨਹੀਂ ਆਉਂਦਾ ਹੁਣ ਤੇਰੇ ਕੋਲ।
ਨਹੀਂ, ਉਹਦੇ ਮਾਵਾਂ ਦੀਆਂ ਦੁਆਵਾਂ ਨਾਲ ਨੇ। ਠੀਕ ਹੈ, ਦੋ ਦੋ ਮਾਵਾਂ ਦੀਆਂ।
ਦੇਖ ਮਾਤਾ, ਕੰਨ ਖੋਲ ਕੇ ਸੁਣ ਲਾ, ਜੇ ਅੱਜ ਤੋਂ ਬਾਅਦ ਸਾਡੇ ਨਾਲ ਇਹੋ ਜਿਹੀ ਉਹ ਕਰਨ ਦੀ ਕੋਸ਼ਿਸ਼ ਕੀਤੀ, ਤੁਹਾਡਾ ਸਾਰਾ ਟੱਬਰ ਚੱਕ ਦਾਂਗੇ ਅਸੀਂ।
ਐ ਕਿਵੇਂ ਚੱਕ ਦੋਗੇ?
ਅਸੀਂ ਦੇਖਣਾ ਨਹੀਂ ਹੈਗਾ।
ਅਸੀਂ ਨਹੀਂ ਦੇਖਦੇ।
ਤੇਰੇ ਵਰਗੇ 3200 ਦੇਖੇ ਨੇ।
ਸਾਡੇ
ਮਾਤਾ, ਅਸੀਂ ਕੌਣ ਹੁੰਦੇ ਆ?
ਤੇਰੇ ਵਰਗੇ 3200 ਦੇਖੇ ਨੇ ਅਸੀਂ ਨੇ।
ਮਾਤਾ, ਤੇ ਮੇਰੇ ਵਰਗੇ 3200 ਦੇਖੇ ਨੇ।
ਨਹੀਂ, ਤੇਰੇ ਵਰਗੇ ਹਸਪਤਾਲਾਂ ਦੇ ਵਿੱਚ ਬਹੁਤ ਪਾਏ ਨੇ ਲੱਤਾਂ ਕੁੱਟ-ਕੁੱਟ ਕੇ।
ਕੋਈ ਨਾ ਮਾਤਾ, ਜਿਹੜਾ ਤੁਹਾਨੂੰ ਇੰਨਾ ਗਰੂਰ ਆ ਨਾ ਜਿਹੜਾ।
ਨਹੀਂ ਨਹੀਂ।
ਤੁਸੀਂ ਕਿਹੜਾ ਡਾਕਟਰ ਹੋ ਮਾਤਾ?
ਅਸੀਂ ਡਾਕਟਰ ਆਂਗੇ, ਤੇਰੇ ਵਰਗੇ 3200 ਦੇਖੇ ਨੇ।
ਆਲੇ ਦੁਆਲੇ ਪਿੰਡ ਦੇ ਨਾਂ ਲੈ ਕੇ ਦੇਖ ਲਈ।
ਕੋਈ ਨਾ।
ਇਹਨਾਂ ਦਾ ਬੋਲਦਾ ਨਹੀਂ ਕੋਈ।
ਮੈਂ ਮਾਤਾ, ਇਸ ਤਾਂ ਤੈਨੂੰ ਸਮਝਾਉਣ ਆਈ ਸੀ, ਹਲੇ ਵੀ ਸਮਝ ਜਾਓ, ਨਹੀਂ ਬਸ ਆਪਦਾ ਹਿਸਾਬ ਲਾ ਲਿਓ।
ਕੋਈ ਨਾ।
ਫੋਨ ਆ ਰਹੀ ਕਿੱਦੀ ਮੀਟਿੰਗ ਆ।
ਮੀਟਿੰਗ ਆ?
ਹਾਂ।
ਚੱਲ ਫਿਰ। ਮਾਤਾ, ਤੈਨੂੰ ਆਖਰੀ ਵਾਰਨਿੰਗ ਦੇਤੀ, ਤੇਰਾ ਟੱਬਰ ਚੱਕ ਦਾਂਗੇ।
ਕੋਈ ਨਾ, ਕੋਈ ਨਾ, ਤੇਰੇ ਵਰਗੇ 3200 ਦੇਖੇ ਨੇ।
ਕੋਈ ਨੀ ਮਾਤਾ।
ਕੋਈ ਨਾ ਮਾਤਾ, ਮਾਰਦੇ ਆ ਗੇੜਾ ਦੁਬਾਰਾ।
ਕੋਈ ਨਾ, ਕੋਈ ਨਾ।
ਮੇਰਾ ਦਿਮਾਗ ਖਰਾਬ ਹੋਇਆ ਪਿਆ। ਮੈਂ ਦਿਖਾ ਕੇ ਲੈ ਕੇ ਆ ਕਿੱਥੇ ਸਿੱਟ ਕੇ ਆਂਦੇ, ਮੈਨੂੰ ਤਾਂ ਯਕੀਨ ਨਹੀਂ ਹੈਗਾ ਤੁਹਾਡੇ ਤੇ।
ਚਲੋ ਜੀ।
ਆਜੋ ਜੀ।
ਕਿੱਥੇ ਸਿੱਟਿਆ ਜੀ ਉਹ? ਕਿੱਥੇ ਆ ਓਏ? ਦੀਂਹਦਾ ਤਾਂ ਹੈ ਨਹੀਂ ਮੈਨੂੰ ਉਹ।
ਚਲੋ ਜੀ, ਦੱਸਦਾ ਤੁਹਾਨੂੰ, ਅੱਗੇ ਚੱਲੋ, ਤੁਹਾਨੂੰ ਦੱਸਦਾ ਮੈਂ। ਤਾਂ ਕੱਪੜੇ ਕੁੱਪੜੇ ਪਾ ਕੇ ਸੁੱਟਦੇ ਅਸੀਂ, ਔਰੀ ਸਿੱਟੇ ਦੀ ਅਸੀਂ ਉਰੇ ਜੇ।
ਰੁੜ੍ਹ ਗਿਆ ਨਾ ਨਹਿਰ ਚ?
ਰੁੜ੍ਹ ਗਿਆ ਤਾਂ ਹਰਿਆਣੇ ਕਣੀ ਵਗ ਗਿਆ ਹੋਊਗਾ ਜੀ, ਟੈਨਸ਼ਨ ਕਿਉਂ ਲਈ ਤੁਹਾਨੂੰ ਇੰਨੀ?
ਜੇ ਮੈਨੂੰ ਦਿਖ ਗਿਆ, ਤੇਰੇ ਥੱਪੜ ਰੋਲ ਦੂੰ ਮੈਂ।
ਕੋਈ ਨਹੀਂ, ਸੌਰੀ।
ਚੱਲ, ਗਰਮੀ ਬਹੁਤ ਆ।
ਲੱਗ ਗਿਆ ਉਹ ਤਾਂ ਹਰਿਆਣੇ ਕਣੀ, ਇੰਨੀ ਟੈਨਸ਼ਨ ਨਹੀਂ ਲਈ, ਚੱਲ ਆਪਾਂ ਪਿੰਡ ਚੱਲੀਏ।
ਸ਼ਾਮ ਦਾ ਹੀਲਾ ਕਰਦੇ, ਮੇਰਾ ਦਿਮਾਗ ਖਰਾਬ ਅੱਜ।
ਕੋਈ ਨਾ, ਸ਼ਾਮ ਦਾ ਹੀਲਾ, ਮੀਟਿੰਗ 'ਚ ਨਹੀਂ ਜਾਣਾ ਸੀ ਪਹਿਲਾਂ?
ਮੀਟਿੰਗ ਦੇਖੀ ਜਾਊ ਯਾਰ, ਤੂੰ ਮੇਰਾ ਹੀਲਾ ਕਰ ਦੇ ਬਸ।
ਚਲੋ ਚੱਲੀਏ ਬਸ ਫਿਰ, ਬੈਠੋ ਬੁਲਟ ਤੇ।
ਆਜੋ ਬਾਈ, ਬਾਹਰ ਹੀ ਕਰਦੇ ਹਾਂ।
ਮੇਰੀ ਗੱਲ ਸੁਣ।
ਹਾਂ।
ਜਾ ਹੁਣ ਤੂੰ ਕਿਤੇ ਲਾ। ਸਮਾਨ ਫੜਾ ਕੇ ਆਉਣਾ।
ਕਿਹਨੂੰ ਫੜਾ ਕੇ ਆਉਣਾ?
ਬੰਦਾ ਆਪਣਾ ਸੁਨਹਿਰੀ ਕੋਠੀ ਕੋਲ ਤੇ ਬੰਦੇ ਆਉਣਗੇ।
ਕੋਈ ਨੀ, ਮੈਂ ਫੜਾਇਆ, ਉਹਦਾ ਕੰਮ ਬੜਾ ਹੋ ਗਿਆ।
ਕੱਪੜੇ ਕੁੱਪੜੇ ਆਪਦੇ ਬਦਲ ਕੇ ਜਾਇਓ। ਮੋਟਰ ਬੁਲਟ ਨਾ ਲੈ ਕੇ ਜਾਈਂ, ਮੋਟਰਸਾਈਕਲ ਲੈ ਜਾਈਂ, ਸ਼ੈੱਡ ਥੱਲੇ ਲਾ ਦੇ ਉਹਨੂੰ ਜਾ ਕੇ, ਧੁੱਪੇ ਖੜਾ ਵਾ ਉਹ। ਲੈ ਕੇ ਨਹੀਂ ਜਾਣਾ ਹੈਗਾ, ਤੈਨੂੰ ਗੱਲ ਕਰਤੀ ਮੈਂ। ਤੇ ਹਾਂ।
ਕਹਿਣਗੇ ਵੀ ਹਾਂ ਵੀ ਜੱਟ ਦਰਸ਼ਨ ਵਾਲੇ ਐਡੇ ਹੋ ਬੁਲਟ ਤੇ ਜਾਂਦੇ ਨੇ।
ਗੱਲ ਸੁਣ, ਸ਼ਾਮ ਨੂੰ ਲੜ ਪਰੀ ਹੀਲਾ ਕਰ ਲਾ। ਸ਼ਾਮ ਨੂੰ ਕਰ ਨਹੀਂ, ਕੱਲ੍ਹ ਨੂੰ ਕਰ ਲਈ।
ਓਕੇ ਜੀ, ਧੰਨਵਾਦ।
ਯਾਰ ਬਾਈ ਨੇ ਸਮਾਨ ਭੇਜਿਆ, ਬੰਦੇ ਤੱਕ ਲੈਣ ਨਹੀਂ ਆਏ, ਦੇਖ ਲਾ। ਜੇ ਉਰੇ ਫੜੇ ਗਏ ਔਖਾ ਹੋ ਜੂ।
ਪੁਲਿਸ ਵੀ ਬਹੁਤ ਹੁੰਦੀ ਆ ਉਰੇ।
ਹੋਰ।
ਕੁੱਟਣਗੇ ਕਿੰਨੇ। ਆਉਂਦੇ ਚਿੱਤੜ ਲਾਲ ਕਰ ਦੇਣਗੇ ਕੁੱਟ ਕੁੱਟ ਕੇ।
ਆਉਂਦੇ ਹੋਣਗੇ, ਚੱਲ ਆ ਜਾਂਦੇ।
ਨਹਿਰੀ ਕੋਠੀ ਕੋਲ ਖੜਿਆ ਦੇਖ ਲੈ, ਸਰਕਾਰੀ ਜਿਹੀ ਜਗ੍ਹਾ ਹੈ ਉਰੇ।
ਉਹ ਨਹੀਂ ਆਉਂਦੇ ਓਏ, ਦੋ ਮੁੰਡੇ ਜੇ।
ਉਹੀ ਨੇ, ਇਹ ਸ਼ੁਕਰ ਆ ਗਏ ਓਏ। ਮਸਾਂ ਹੀ ਆਏ ਨੇ ਇੱਧਰ।
ਚੱਲ ਆ ਜਾਂਦੇ।
ਧੰਨਵਾਦ ਬਾਬੇ ਸਾਡੀ ਵੀਡੀਓ ਦੇ ਨਾਲ ਜੁੜਨ ਲਈ, ਤੁਹਾਨੇ ਵਧੀਆ ਪਿਆਰ ਦਿੱਤਾ ਵੀਡੀਓ ਨੂੰ। ਤੇ ਅੱਗੇ ਤੋਂ ਅੱਗੇ ਬਾਬੇ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਆ ਕਰੋ।
ਤੇ ਸਾਨੂੰ ਕਮੈਂਟ ਵਿੱਚ ਸਾਨੂੰ ਮਿਸਟੇਕਾਂ ਦੱਸਿਆ ਕਰੋ ਸਾਡੀ, ਕਿ ਸਾਡਾ ਸੁਧਾਰ ਹੋਵੇ ਅਗਲੀ ਵੀਡੀਓ 'ਚ ਤੇ ਸਾਡੀ ਵੀਡੀਓ ਵਧੀਆ ਆਵੇ। ਤੇ ਲਾਈਕ, ਸ਼ੇਅਰ, ਕਮੈਂਟ ਦੱਬ ਕੇ ਕਰ ਦਿਓ ਜੀ। ਧੰਨਵਾਦ।
ਧੰਨਵਾਦ ਬਾਬੇ।